ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਕੰਮ ਦੱਸਾਂਗੇ, ਜੇਕਰ ਤੁਸੀਂ ਆਪਣੇ ਪੀਰ ਮੁਰਸ਼ਿਦ ਦੇ ਨਾਮ ਤੇ ਇਹ ਕੰਮ ਕਰ ਲਿਆ ਤਾਂ ਇਨਸ਼ਾ ਅੱਲਾਹ ਤਾਲਾ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਸੁਖੀ ਹੋਣ ਤੋਂ ਨਹੀਂ ਰੋਕ ਸਕਦੀ। ਸੰਗਤ ਜੀ, ਤੁਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਅਤੇ ਬਰਕਤ ਦੇ ਨਾਲ ਭਰਪੂਰ ਰਹੋਗੇ। ਸੰਗਤ ਜੀ, ਜਿਹੜੇ ਲੋਕ ਪੀਰਾਂ ਨੂੰ ਮੰਨਦੇ ਨੇ, ਫਿਰ ਵੀ ਘਰ ਵਿੱਚ ਗਰੀਬੀ ਹੈ, ਪਰੇਸ਼ਾਨੀ ਹੈ ਜਾਂ ਕੋਈ ਬਿਮਾਰੀ ਹੈ, ਸੰਗਤ ਜੀ, ਕਿਸੇ ਪਾਸਿਓਂ ਵੀ ਪੈਸੇ ਨਹੀਂ ਆ ਰਹੇ, ਤੁਸੀਂ ਮਿਹਨਤ ਵੀ ਬਹੁਤ ਜ਼ਿਆਦਾ ਕਰਦੇ ਹੋ, ਫਿਰ ਵੀ ਘਰ ਵਿੱਚ ਪੈਸਾ ਨਹੀਂ ਆ ਰਿਹਾ। ਸੰਗਤ ਜੀ, ਕਈ ਕੰਮ ਕੀਤੇ ਪਰ ਫਿਰ ਵੀ ਕੋਈ ਕੰਮ ਨਹੀਂ ਬਣਦਾ ਪਿਆ। ਸੰਗਤ ਜੀ, ਤੁਸੀਂ ਸਾਰੇ ਸਾਡੇ ਦੁਆਰਾ ਦੱਸਿਆ ਗਿਆ ਇਹ ਕੰਮ ਅੱਜ ਤੋਂ ਹੀ ਸ਼ੁਰੂ ਕਰ ਦਿਓ। ਇਨਸ਼ਾ ਅੱਲਾਹ ਤਾਲਾ ਪੀਰ ਮੁਰਸ਼ਿਦ ਤੁਹਾਡੇ ਉੱਤੇ ਰਹਿਮਤ ਜ਼ਰੂਰ ਕਰਨਗੇ। ਸੰਗਤ ਜੀ, ਤੁਸੀਂ ਹਰ ਦਿਨ ਸਵੇਰ ਨੂੰ ਸਫੇਦ ਫੁੱਲੀਆ ਪਤਾਸੇ, ਸੰਗਤ ਜੀ, ਤੁਸੀਂ ਦੇਖਿਆ ਵੀ ਹੋਣਾ ਕਿ ਪੀਰਾਂ ਦੇ ਦਰਬਾਰ ਤੇ ਸਫੇਦ ਫੁੱਲੀਆ ਪਤਾਸੇ ਵੀ ਚੜ੍ਹੇ ਹੁੰਦੇ ਨੇ। ਇਹ ਤੁਹਾਨੂੰ ਕਰਿਆਨਾ ਜਨਰਲ ਸਟੋਰ ਤੋਂ ਮਿਲ ਜਾਵੇਗਾ। ਸੰਗਤ ਜੀ, ਤੁਸੀਂ ਹਰ ਦਿਨ ਸਵੇਰ ਨੂੰ ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਕੇ ਇਹ ਪੰਛੀਆਂ ਨੂੰ ਪਾ ਦੇਣਾ ਜੇ। ਇਹ ਕੰਮ ਜੇ ਤੁਸੀਂ ਪੂਰੇ ਦਿਲ ਤੋਂ ਖੁਸ਼ੀ-ਖੁਸ਼ੀ ਕੀਤਾ, ਆਪਣੇ ਪੀਰ ਮੁਰਸ਼ਿਦ ਦੇ ਨਾਮ ਤੇ ਕੀਤਾ, ਤਾਂ ਸੰਗਤ ਜੀ, ਇਹ ਕੰਮ ਤੁਹਾਡੀ ਜ਼ਿੰਦਗੀ ਬਦਲ ਦੇਵੇਗਾ, ਤੁਹਾਡੇ ਸੁੱਤੇ ਹੋਏ ਨਸੀਬ ਨੂੰ ਵੀ ਜਗਾ ਦੇਵੇਗਾ, ਤੁਹਾਨੂੰ ਬਰਕਤ ਦੀ ਕੋਈ ਕਮੀ ਨਹੀਂ ਰਵੇਗੀ। ਸੰਗਤ ਜੀ, ਪੀਰ ਮੁਰਸ਼ਿਦ ਇੰਨੀ ਮਿਹਰ ਕਰਨਗੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸੰਗਤ ਜੀ, ਬਸ ਤੁਸੀਂ ਇੰਨਾ ਕੁ ਹੀ ਕਰਨਾ ਹੈ ਕਿ ਪੰਛੀਆਂ ਵਾਸਤੇ ਫੁੱਲੀਆਂ ਦਾ ਪ੍ਰਸ਼ਾਦ ਲੈ ਕੇ ਆਣਾ ਹੈ ਤੇ ਆਪਣੇ ਘਰ ਦੀ ਛੱਤ ਤੇ ਉਹਨਾਂ ਨੂੰ ਪਾ ਦੇਣਾ ਜੇ। ਸੰਗਤ ਜੀ, ਹਰ ਦਿਨ ਨੰਗੇ ਪੈਰ ਆਪਣੇ ਸਿਰ ਨੂੰ ਢੱਕ ਕੇ ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਕੇ ਪੰਛੀਆਂ ਨੂੰ ਭੋਜਨ ਪਾ ਦੇਣਾ ਹੈ ਤੇ ਦੁਆ ਕਰਨੀ ਹੈ, ਮੇਰੀ ਗਰੀਬੀ ਦਲਿੱਦਰਤਾ ਨੂੰ ਦੂਰ ਕਰਨਾ ਅਤੇ ਮੈਨੂੰ ਇੰਨਾ ਦੇਣਾ ਕਿ ਮੈਨੂੰ ਕਦੇ ਵੀ ਕਿਸੇ ਕੋਲੋਂ ਮੰਗਣਾ ਨਾ ਪਵੇ ਤੇ ਮੈਂ ਦੀਨ ਦੁਖੀਆਂ ਦੀ ਸੇਵਾ ਕਰ ਸਕਾਂ ਅਤੇ ਤੁਹਾਡੇ ਦਰਬਾਰ ਦੀ ਸੇਵਾ ਕਰ ਸਕਾਂ, ਆਪਣੇ ਮਾਂ-ਪਿਓ, ਭੈਣ ਭਰਾਵਾਂ ਨੂੰ ਪਾਲ ਸਕਾਂ ਤੇ ਤੁਹਾਡੇ ਦਰਬਾਰ ਦੀ ਵੀ ਮੈਂ ਕੁਝ ਸੇਵਾ ਕਰ ਸਕਾਂ। ਸੰਗਤ ਜੀ, ਜਦੋਂ ਇਸ ਤਰ੍ਹਾਂ ਦੀ ਦੁਆ ਕੀਤੀ ਜਾਵੇ ਤੇ ਪੀਰ ਮੁਰਸ਼ਿਦ ਤੁਹਾਡੇ ਉੱਤੇ ਰਹਿਮਤ ਜ਼ਰੂਰ ਕਰਨਗੇ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।